ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾ ਰਹੇ ਹਾਂ ਆਪਾਂ ਛੋਲਿਆਂ ਦੀ ਦਾਲ ਵਿੱਚ ਪਾ ਕੇ ਲੌਕੀ। ਇੱਕ ਤਾਂ ਮੈਂ ਲਈ ਹੈ ਲੌਕੀ 700 ਗ੍ਰਾਮ ਦੀ, 200 ਗ੍ਰਾਮ ਮੇਰੇ ਕੋਲੇ ਛੋਲਿਆਂ ਦੀ ਦਾਲ ਆ। ਲੌਕੀ ਨੂੰ ਚੰਗੀ ਤਰ੍ਹਾਂ ਧੋ ਕੇ, ਛਿੱਲ ਕੇ ਇਹਦੀ ਕਟਾਈ ਕਰੂੰਗੀ। ਛੋਲਿਆਂ ਦੀ ਦਾਲ ਨੂੰ ਮੈਂ ਧੋ ਕੇ ਸਾਫ਼ ਪਾਣੀ 'ਚ ਭਿਉਂ ਕੇ ਰੱਖਦੀ ਹਾਂ ਤਾਂ ਕਿ ਇਹ ਸੌਫਟ ਹੋ ਜੇ। ਹਾਂਜੀ, ਲਸਣ ਅਦਰਕ ਆ ਜਿਹੜਾ ਵਿੱਚ ਹਿੰਗ ਪਾ ਕੇ 50% ਭੁੱਜ ਗਿਆ। ਹੁਣ ਇਹਦੇ ਵਿੱਚ ਪਾਤਾ ਆਪਾਂ ਇੱਕ ਚਮਚਾ ਜੀਰੇ ਦਾ। ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਜਦ ਤੱਕ ਇਹ ਬਰਾਊਨ ਨਹੀਂ ਹੁੰਦਾ, ਉਨੀ ਦੇਰ ਆਪਾਂ ਇਹਦੇ ਵਿੱਚ ਮਸਾਲੇ ਨਹੀਂ ਪਾਉਣੇ। ਅੱਜ ਜਿਹੜੇ ਵੀ ਮੈਂ ਅਦਰਕ ਲਸਣ ਆ, ਇਹਦਾ ਪੇਸਟ ਨਹੀਂ ਬਣਾਇਆ, ਨਾ ਹੀ ਮੈਂ ਪਿਆਜ਼ ਚੌਪ ਕੀਤਾ। ਅੱਜ ਬਰੀਕ ਬਰੀਕ ਕੱਟਿਆਗਾ, ਕਿਉਂਕਿ ਇਹਦੇ ਵਿੱਚ ਪੇਸਟ ਕੀਤਾ ਹੋਇਆ ਹਨਾ, ਪੇਸਟ ਨਹੀਂ ਠੀਕ ਲੱਗਦਾ, ਇਹਦੇ ਵਿੱਚ ਕੱਟਿਆ ਹੋਇਆ ਹੀ ਠੀਕ ਰਹਿੰਦਾ। ਹੁਣ ਇਹਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਦੇ ਆ, ਫਿਰ ਮਸਾਲੇ ਪਾਉਂਦੇ ਆ। ਹਾਂਜੀ, ਤੜਕਾ ਆਪਣਾ ਜਿਹੜਾ ਲਸਣ ਪਿਆਜ਼ ਆ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਪਾਉਣੇ ਆ ਆਪਾਂ ਮਸਾਲੇ। ਮਸਾਲਿਆਂ ਦੇ ਵਿੱਚ ਪੌਣਾ ਕੁ ਚਮਚਾ ਮੈਂ ਹਲਦੀ ਦਾ ਲਿਆ, ਪੌਣਾ ਕੁ ਚਮਚਾ ਹੀ ਲਾਲ ਮਿਰਚ ਲਈ ਆ, ਇੱਕ ਚਮਚ ਲਿਆ ਮੈਂ ਧਨੀਆ ਪਾਊਡਰ ਤੇ ਇੱਕ ਚਮਚਾ ਲਿਆ ਮਸਾਲੇ ਦਾ। ਜਿਹੜਾ ਨਮਕ ਆ ਅਜੇ ਇਹਦੇ ਵਿੱਚ ਆਪਾਂ ਐਡ ਨਹੀਂ ਕੀਤਾ। ਮਸਾਲੇ ਨੂੰ ਲੱਗਣ ਦੇ ਥੋੜਾ ਜਿਹਾ ਸੇਕ। ਮਸਾਲੇ ਨੂੰ ਚੰਗੀ ਤਰ੍ਹਾਂ ਸੇਕ ਲੱਗ ਚੁੱਕਿਆ। ਹੁਣ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਇੱਕ ਟਮਾਟਰ ਪਾਇਆ ਤੇ ਬਰੀਕ ਕੱਟਿਆ ਹੋਈ ਅਦਰਕ ਆ, ਚਾਰ ਮਿਰਚਾਂ ਪਾਈਆਂ ਨੇ। ਮਿਰਚਾਂ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ, ਚਾਰ ਪਾਈਆਂ ਨੇ। ਹੁਣ ਇਹਨੂੰ ਲੱਗਣ ਦਿਓ ਸੇਕ, ਆਪਾਂ ਢੱਕ ਦਿੰਨੇ ਆ। ਹਾਂਜੀ, ਦੇਖਦੇ ਆ ਆਪਾਂ ਤੜਕਾ ਜਿਹੜਾ ਚੰਗੀ ਤਰ੍ਹਾਂ ਜਿਹੜਾ ਹੈਗਾ ਤੇਲ ਛੱਡ ਚੁੱਕਿਆ, ਪੂਰੀ ਤਰ੍ਹਾਂ ਭੁੱਜ ਚੁੱਕਿਆ ਹੈਗਾ। ਹੁਣ ਇਹਦੇ ਵਿੱਚ ਆਪਾਂ ਪਾਉਨੇ ਆ ਇੱਕ ਗਲਾਸ ਗਰਮ ਕੀਤਾ ਹੋਇਆ ਪਾਣੀ। ਪਾਣੀ ਦਿੱਤਾ ਆਪਾਂ ਪਾ। ਹੁਣ ਇਹਦੇ ਵਿੱਚ ਜਿਹੜੀ ਆਪਾਂ ਦਾਲ ਭਿਉਂ ਕੇ ਰੱਖੀ ਸੀ ਛੋਲਿਆਂ ਦੀ, ਉਹ ਮੈਂ ਪਾਣੀ ਦੇ ਵਿੱਚੋਂ ਕੱਢ ਲਈ ਆ। ਦੇਖੋ, ਭੁੱਜ ਕੇ ਨਾ ਭਿਉਂਤੀ ਹੋਈ ਦੁੱਗਣੀ ਹੋ ਚੁੱਕੀ ਆ, ਸੌਫਟ ਹੋ ਚੁੱਕੇ ਨੇ ਜਿਹੜੀ ਛੋਲਿਆਂ ਦੀ ਦਾਲ ਆ। ਹੁਣ ਇਹਦੇ ਵਿੱਚ ਆਪਾਂ ਉਹ ਪਾ ਦਿੰਨੇ ਆ। ਹੁਣ 5 ਕੁ ਮਿੰਟ ਇਹਨੂੰ ਪੱਕਣ ਦਿਆਂਗੇ, ਢੱਕ ਦਿੰਨੇ ਆ ਆਪਾਂ। ਹਾਂਜੀ, 2 ਮਿੰਟ ਹੋ ਗਏ, ਬਹੁਤਾ ਨਹੀਂ, ਕਿਉਂਕਿ ਆਪਣੇ ਜਿਹੜੀ ਛੋਲਿਆਂ ਦੀ ਦਾਲ ਆ ਭਿਉਂ ਕੇ ਰੱਖਣ ਨਾਲ ਉਹ ਸੌਫਟ ਹੋ ਚੁੱਕੀ ਆ। ਦੇਖੋ, 2 ਮਿੰਟ ਹੋ ਗਏ।
ਹੁਣ ਆਪਾਂ ਇਹਦੇ ਵਿੱਚ ਜਿਹੜੀ ਲੌਕੀ ਧੋ ਕੇ ਰੱਖੀ ਹੋਈ ਆ, ਕੱਟ ਕੇ ਬਰੀਕ ਬਰੀਕ, ਉਹ ਐਡ ਕਰਤੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਢੱਕ ਦਿੰਨੇ ਆ। 5-7 ਮਿੰਟਾਂ 'ਚ ਇਹਨੇ ਬਣ ਜਾਣਾ। ਬਸ ਹੁਣ ਇਹਨੂੰ ਇਹਦੇ ਉੱਤੋਂ ਢੱਕਣ ਦੇ ਦਿੰਨੇ ਆ। ਹਾਂਜੀ, ਸਬਜ਼ੀ ਨੂੰ ਬਣਦੇ ਹੋ ਗਏ 2-3 ਮਿੰਟ ਦਾ ਸਮਾਂ ਹੋ ਗਿਆ। ਆਪਾਂ ਢੱਕਣ ਉਤਾਰ ਕੇ ਦੇਖਦੇ ਹਾਂ। ਹਾਂਜੀ, ਦੇਖੋ, ਹੁਣ ਤਾਂ 2 ਕੁ ਮਿੰਟ ਹੀ ਲੱਗਣਗੇ। ਅੱਜ ਜਿਹੜਾ ਨਮਕ ਆਪਾਂ ਪਹਿਲਾਂ ਨਹੀਂ ਸੀ ਪਾਇਆ, ਸਵਾ ਕੁ ਚਮਚਾ ਨਮਕ ਦਾ ਆਪਾਂ ਹੁਣ ਪਾ ਰਹੇ ਹਾਂ। ਪਹਿਲਾਂ ਨਹੀਂ ਸੀ ਮੈਂ ਪਾਇਆ ਇਹਦੇ ਵਿੱਚ, ਬਾਅਦ ਚ ਪਾਏ ਤੇ ਠੀਕ ਰਹਿੰਦਾ। ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ, 2 ਮਿੰਟ ਦਾ ਹੀ ਸਮਾਂ ਲੱਗੂਗਾ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਹੋ ਗਏ 3-4 ਮਿੰਟ। ਦੇਖਦੇ ਹਾਂ ਆਪਾਂ ਆਪਣੀ ਸਬਜ਼ੀ ਵੀ ਕਿਵੇਂ ਦੀ ਬਣੀ ਆ। ਬਣ ਗਈ ਜਾਂ ਅਜੇ ਸੇਕ ਲੱਗੂਗਾ? ਦੇਖੋ ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਧਨੀਆ ਪਾ ਦਾਂਗੇ ਤੇ ਗੈਸ ਨੂੰ ਕਰਤਾ ਆਪਾਂ ਬੰਦ। ਦਿਖਾਉਣੇ ਆ ਤੁਹਾਨੂੰ। ਹਾਂਜੀ, ਛੋਲਿਆਂ ਦੀ ਦਾਲ ਤੇ ਲੌਕੀ ਦੀ ਜਿਹੜੀ ਸਬਜ਼ੀ ਆ, ਬਣ ਕੇ ਤਿਆਰ ਹੋ ਚੁੱਕੀ ਆ। ਆਪਾਂ ਉੱਪਰ ਦੀ ਹਰਾ ਧਨੀਆ ਬਰੀਕ ਕੱਟ ਕੇ ਪਾਤਾ ਤੇ ਥੋੜਾ ਜਿਹਾ ਮੇਰੇ ਕੋਲੇ ਪਨੀਰ ਪਿਆ ਸੀ, ਉੱਪਰ ਉਹ ਪਾਤਾ। ਮੈਨੂੰ ਦੱਸਿਓ ਕਿ ਮੇਰੀ ਲੌਕੀ ਦੀ ਤੇ ਛੋਲਿਆਂ ਦੀ ਦਾਲ ਦੀ ਸਬਜ਼ੀ ਵੀ ਜਿਹੜੀ ਮੈਂ ਬਣਾਈ ਆ ਮਿਕਸ, ਕਿਹੋ ਜਿਹੀ ਲੱਗੀ? ਕੀ ਤੁਸੀਂ ਵੀ ਆਪਣੇ ਘਰ ਇਸੇ ਤਰ੍ਹਾਂ ਹੀ ਬਣਾਉਂਦੇ ਹੋ? ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।